ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਹਾਂ ਖੂਹ ਤੇ। ਸਵੇਰੇ ਸਿਹਤ ਨਹੀਂ ਠੀਕ ਸੀਗੀ ਤੇ ਗਲਾ ਜਿਹਾ ਖਰਾਬ ਸੀ, ਨਾਲ ਨਜ਼ਲਾ ਹੋਇਆ ਸੀਗਾ ਤੇ ਛਿੱਕਾਂ ਵਗੈਰਾ ਬਹੁਤ ਆਈਆਂ ਤੇ ਦਵਾਈ ਲਈ ਆ, ਉੱਦਾਂ ਹੁਣ ਠੀਕ ਆ ਅੱਗੇ ਨਾਲੋਂ। ਤੇ ਹੁਣ ਬਾਹਰ ਨਿਕਲੇ ਆ ਨਹਾ ਧੋ ਕੇ ਤੇ ਅੱਜ ਰੈਸਟ ਹੀ ਕੀਤੀ। ਤੇ ਇੱਧਰ ਡੈਡੀ ਨੇ ਬੀਜ ਤੇ ਪੱਠੇ ਵਾਹ ਕੇ ਤੇ ਹਾਲੇ ਉਹ ਪਏ ਹਾਲੇ ਪੱਠੇ ਕਾਫੀ ਇੱਧਰ ਜਿਹੜੇ ਪਿੱਛੇ। ਤੇ ਬਾਕੀ ਚੱਲ ਬਲੌਗ ਦਾ ਕੰਟੀਨਿਊ ਕਰਦੇ ਬਲੌਗ ਨੂੰ। ਡਿੱਗ ਵੀ ਖਾ ਗਈ, ਡਿੱਗ ਖਾ ਗਈ। ਲਓ ਜੀ, ਆਪਾਂ ਪੀਣ ਲੱਗੇ ਹੁਣ ਚਾਹ। ਖੂਹ ਤੋਂ ਆ ਗਏ ਸੀਗੇ ਤੇ ਟਾਈਮ ਹੋ ਗਿਆ 6:10। ਇੱਥੇ ਬਹਿ ਗਏ। ਇੱਧਰ ਡੈਡੀ ਚਾਹ ਪੀਣ ਲੱਗਾ। ਹੁਣ ਆਏ ਸੀ ਆਪਾਂ ਗਰਾਊਂਡ ਵਿੱਚ ਤੇ ਹੁਣ ਚੱਲੇ ਘਰ ਨੂੰ। ਤੇ ਟਾਈਮ ਵੀ ਕਾਫੀ ਹੋ ਗਿਆ, 7:30 ਹੋ ਗਿਆ, 7:15 ਹੋ ਗਿਆ। ਘਰ ਜਾ ਕੇ ਹੁਣ ਨਹਾ ਧੋ ਕੇ ਰੋਟੀ ਖਾਂਦੇ ਹਾਂ। ਲਓ ਜੀ, ਆ ਗਏ ਘਰ, ਹੁਣ ਗੁਰਬਾਣੀ ਦੇਖਦੇ ਹਾਂ, ਨਾਲ ਰੋਟੀ ਖਾਂਦੇ ਹਾਂ।
ਲਓ ਜੀ, ਹੁਣ ਆਪਾਂ ਆ ਗਏ ਸੀ ਕੋਠੇ ਤੇ, ਰੋਟੀ ਪਾਣੀ ਖਾ ਲਿਆ, ਹੁਣ ਕਰਦੇ ਮਾੜੀ ਜਿਹੀ ਸੈਰ। ਇੱਧਰ ਏਸੀ ਦਾ। ਬੱਦਲ ਹੋਏ ਆ, ਮੀਂਹ ਆ ਸਕਦਾ ਆ ਕਿਸੇ ਵੀ ਟਾਈਮ। ਆ ਮੇਰੀ ਛੋਟੇ ਹੁੰਦੇ ਦੀ ਫੋਟੋ ਆ। ਆ ਸ਼ਾਨ ਦੀ ਆ, ਆ ਵੱਡੇ ਹੋਏ ਦੀ। ਆ ਹੈਗੀ ਆ ਪ੍ਰਭ ਦੀ, ਆ ਵੀ ਪ੍ਰਭ ਬੈਠਾ। ਹਾਂਜੀ, ਵਲੌਗ the and ਕਰਦੇ ਹਾਂ ਹੁਣ। ਰੋਟੀ ਪਾਣੀ ਖਾ ਲਿਆ, ਟੀਵੀ ਟੂਵੀ ਦੇਖ ਲਈ ਤੇ ਡੈਡੀ ਉੱਧਰ ਬੈਠਾ।